ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my new vlog. ਤੁਸੀਂ ਅੱਜ ਮੈਨੂੰ ਅਲੱਗ ਜਗ੍ਹਾ ਦੇਖ ਰਹੇ ਹੋਣੇ ਮੇਰੇ ਪਿੱਛੇ। ਇਹ ਹੈ ਜੀ ਸਾਡੇ ਜੋ ਮੇਰੇ ਭਾਬੀ ਜੀ ਨੇ, ਤੁਹਾਨੂੰ ਮੈਂ ਲਾਈਵ 'ਚ ਵੀ ਦੱਸਿਆ ਸੀਗਾ ਵੀ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਸੀ ਗੁਆਂਢੀ, ਉਹ ਗੁਆਂਢੀ ਨਹੀਂ, ਮੇਰੇ ਆਪਣੇ ਹੀ ਆ। ਮੈਂ ਅੱਜ ਮਿਲਣ ਆਈ ਸੀ, ਮੈਂ ਤਾਂ ਡੇਲੀ ਆਉਂਦੀ ਰਹਿੰਦੀ ਆ ਮਿਲਣ, ਤੇ ਮੈਂ ਕਿਹਾ ਚੱਲ ਤੁਹਾਨੂੰ ਉਹਨਾਂ ਦਾ ਘਰ ਵੀ ਦਿਖਾਉਣੀ ਆ। ਮੈਂ ਬੈਠੀ ਸੀ ਪਾਰਕ ਵਿੱਚ, ਤੁਹਾਨੂੰ ਦਿਖਾਉਣੀ ਆ ਸਾਰਾ ਘਰ। ਸੀ ਇਹਨਾਂ ਨੇ ਬਹੁਤ ਸੋਹਣੇ ਫਲਾਵਰਸ ਲਗਾਏ ਹੋਏ ਨੇ, ਕਿੰਨੀ ਵੈਰਾਈਟੀ ਰੱਖੀ ਹੈ ਦੇਖੋ ਇਹਨਾਂ ਨੇ, ਬਹੁਤ ਜ਼ਿਆਦਾ ਵੈਰਾਈਟੀ ਆ। ਤੇ ਇੱਧਰ ਤੱਕ ਬਣਾ ਲਿਆ, ਇਹ ਨਿਊ ਹੀ ਬਣਾਇਆ ਹੁਣ ਪਾਰਕ ਆ ਜੋ। ਤੇ ਆਹ ਦੇਖੋ ਜੀ, ਇਹ ਘਰ ਆ, ਟਾਈਲ ਵੀ ਹੁਣੇ ਲਗਾਈ ਹੈ ਭਾਬੀ ਨੇ ਤੇ ਕਲਰ ਵੀ ਕਰਵਾਇਆ ਹੁਣੇ। ਤੇ ਉਹ ਦੇਖੋ ਕੈਮਰਾ ਲੱਗਿਆ ਹੋਇਆ ਸਾਹਮਣੇ। ਹੈਲੋ ਪਾਸ਼ ਔਰ ਨਵਰਾਜ, ਬੱਚੇ ਸਾਨੂੰ ਇੱਥੇ ਤਾਂ ਦੇਖਦੇ ਰਹਿੰਦੇ ਆ ਹਰ ਵਕਤ, ਬਾਹਰ ਨੇ ਜੀ। ਐਦਾਂ ਦੀ ਲੁੱਕ ਆ। ਤੇ ਇੱਧਰ ਨਾ ਟੀਨਾਂ ਵੀ ਪਾਈ ਹੋਈਆਂ ਗੱਡੀ ਵਾਸਤੇ। ਇਹ ਘਰ ਆ ਜੀ ਜਿਹੜਾ ਤੁਹਾਨੂੰ ਮੈਂ ਕਹਿੰਦੀ ਹੁੰਨੀ ਆ ਮੇਰੇ ਭਾਬੀ ਜੀ, ਵੀਰ ਜੀ। ਇਹ ਘਰ ਆ ਸਾਡੇ ਕੋਲ ਹੀ ਆ ਬਿਲਕੁਲ। ਕਿੱਥੇ ਆ ਦੇਖੋ, ਇੱਥੇ ਤੋਂ ਨਿਕਲ ਕੇ ਆਹ ਗੇਟ ਤੋਂ ਤੇ ਆਹ ਘਰ ਸਾਡਾ ਵਾ, ਤੇ ਨਾਲ ਹੀ ਭਾਬੀ ਦਾ ਫਰੰਟ ਲੁੱਕ ਏਦਾਂ ਦੀ ਆ। ਤੇ ਆ ਸਾਹਮਣੇ ਜੋ ਘਰ ਹੈ, ਇਹ ਵੀ ਮੇਰੀ ਫਰੈਂਡਾਂ ਦੇ ਨੇ। ਤੇ ਠੀਕ ਹੈ ਜੀ, ਇਹ ਹੈਗੀ ਹੈ ਜੂਲੀ, ਜੋ ਇਹਨਾਂ ਦਾ ਡੌਗੀ ਰੱਖਿਆ ਹੋਇਆ ਹੈ। ਜੂਲੀ, ਹੈਲੋ, ਆਜਾ ਜੂਲੀ। ਇਹ ਜੂਲੀ ਹੈ ਜੀ ਸਾਡੀ। ਹਾਂ, ਮੇਰੇ ਕੋਲ ਆ ਗਈ, ਦੇਖ ਲਓ ਜਦੀ। ਬਹੁਤ ਕਿਊਟ ਹੈ। ਇੰਨੀ ਕੁ ਰਹਿੰਦੀ ਹੁੰਦੀ ਨਾ ਇਹ ਵਾਲੀ ਨਸਲ ਆ ਜੋ ਡੌਗੀਜ਼ ਦੀ, ਇਹ ਛੋਟੇ ਹੀ ਹੁੰਦੇ ਆ, ਇਦਾਂ ਹੀ ਰਹਿੰਦੇ ਆ ਛੋਟੇ। ਆ ਜਾ ਜੂਲੀ, ਚੱਲੀਏ ਅੰਦਰ। ਤੇ ਜੀ ਮਿਲਦੇ ਆ ਤੁਹਾਨੂੰ ਬਾਅਦ ਵਿੱਚ, ਭਾਬੀ ਨਾਲ ਕਰੀਏ ਗੱਲਾਂ ਬੈਠ ਕੇ, ਥੋੜਾ ਜਿਹਾ ਟਾਈਮ ਸਪੈਂਡ ਕਰੀਏ। ਮਿਲਦੇ ਆ ਬਾਅਦ ਵਿੱਚ। ਸਾਡਾ ਨਾ ਜਿਹੜਾ ਗੱਬਰ ਆ ਜੀ, ਇਹ ਸਾਰਾ ਦਿਨ ਸੌਂਦਾ, ਸਾਰਾ ਦਿਨ। ਦੇਖ ਲਓ ਸਵੇਰ ਦਾ ਪਿਆ ਇਹ, ਕਦੇ ਉੱਠ ਕੇ ਆ ਉੱਧਰ, ਕਦੇ ਆ ਉੱਧਰ। ਫਿਰ ਇਹਨੇ ਸਾਰੀ ਰਾਤ ਨਾ ਜਾਗ ਕੇ ਰਾਖੀ ਕਰਨੀ ਹੁੰਦੀ ਆ। ਇਹਦਾ ਕੰਮ ਆ ਨਾ ਇਹ ਰਾਖੀ ਕਰਨ ਦਾ, ਸਿਕਿਉਰਿਟੀ ਗਾਰਡ ਹੈ ਸਾਡੇ ਘਰ ਦਾ। ਹਨਾ ਗੱਬੂ? ਸੁੱਤਾ ਪਿਆ ਕਾਕੇ? ਓ ਗੱਬਰੂ,
ਗੱਬਰੂ।
ਨੀਂਦ ਵਿੱਚ ਆ, ਫੁੱਲ ਨੀਂਦ ਚ ਆ, ਸੁੱਤਾ ਪਿਆ। ਤੇ ਉੱਪਰ ਚੱਲ ਰਿਹਾ ਜੀ ਕੰਮ, ਇਹ ਲਗਾਤਾਰ ਲੱਗੇ ਹੋਏ ਨੇ ਕੰਮ ਕਰਨ ਸਾਰਾ।
ਬਸ ਲੈਂਟਰ ਦੀ ਤਿਆਰੀ ਪਹੁੰਚਣੇ ਵਾਲੀ ਹੋਆ ਜੀ, ਹੁਣ ਨੇੜੇ ਹੀ ਆ ਬਸ ਤਿਆਰੀ, ਹੁਣ ਲੱਗੇ ਪਏ। ਤੇ ਆ ਰੋਸ਼ਨੀ ਆ ਰਹੀ ਹੈ ਇੱਥੇ ਸੂਰਜ ਦੀ, ਜੋ ਦਿਖ ਰਹੀ ਹੈ ਨਾ ਅੰਬ ਦੇ ਦਰਖਤ ਵਿੱਚੋਂ। ਹਾਂ, ਇੱਧਰ ਹੋ ਕੇ ਬਣਾਉਣੀ ਆ। ਮੰਮਾ ਕਹਿੰਦੇ ਇੱਧਰ ਹੋ ਕੇ ਬਣਾ ਵਲੌਗ, ਵੀ ਉੱਧਰ ਨਾ ਸੂਰਜ ਦੀ ਰੋਸ਼ਨੀ ਪੈਂਦੀ ਆ। ਤੁਹਾਨੂੰ ਮੈਂ ਉੱਪਰੋਂ ਵੀ ਦਿਖਾਉਣੀ ਆ ਜਾ ਕੇ, ਉੱਤੋਂ ਤੋਂ ਦਿਖਾਣੀ ਆ। ਪੌੜੀ ਚੜਨ ਦੋ ਇੱਕ ਮਿੰਟ। ਓਕੇ, ਠੀਕ ਹੈ। ਹਾਂ, ਦੇਖੋ ਜੀ, ਚੱਲ ਰਿਹਾ ਕੰਮ। ਤੇ ਵਧਾਈਆਂ ਦਿੰਨੇ ਆ ਆਪਣੀ ਫਰੈਂਡ ਨੂੰ, ਉਹਦਾ ਬੇਟਾ ਫਸਟ ਆਇਆ। ਵਧਾਈਆਂ। ਹੈਲੋ ਜੀ, ਇਹ ਆਇਆ ਫਸਟ। ਨਾਮ ਕੀ ਹੈ, ਦੱਸੋ ਆਪਣਾ? ਸੁਖਮਨਪ੍ਰੀਤ ਸਿੰਘ। ਇਹ ਆਇਆ ਫਸਟ। ਕਿਹੜੀ ਕਲਾਸ ਵਿੱਚੋਂ ਫਸਟ ਆਇਆ? LKG ਵਿੱਚੋਂ ਬਈ ਨੰਬਰ ਲੈ ਗਿਆ ਮੁੰਡਾ। ਨਾਲੇ ਖੇਡਣ 'ਚ ਵੀ ਐਕਟਿਵ ਆ, ਹਰ ਪਾਸੇ ਨੂੰ ਐਕਟਿਵ ਆ। ਤੇਰੀ ਮੰਮਾ ਹੁਣ ਬਰਫੀ ਖਿਲਾ ਕੇ ਗਈ ਹੈ ਸਾਨੂੰ ਇਹਦੇ ਫਸਟ ਆਉਣ ਦੀ ਖੁਸ਼ੀ ਵਿੱਚ। ਹੁਣ ਦੇਖ ਲਾ ਬਈ, ਵਧੀਆ ਪੜ੍ਹਦਾ, ਨਰਸਰੀ ਚੋਂ ਵੀ ਫਸਟ ਆਇਆ ਸੀ ਪਹਿਲਾਂ। ਇਹ ਇੰਟੈਲੀਜੈਂਟ ਬੁਆਏ ਹੈ ਇਹ, ਇੰਟੈਲੀਜੈਂਟ। ਕਹਿੰਦੀ ਅਸੀਂ ਚੱਲੀਆਂ ਹੁਣ ਖਾਣ ਨੂੰ ਲੈਣ ਪਾਰਟੀ। ਮੈਂ ਕਿਹਾ ਕਰੋ ਇੰਜੋਏ, ਪਾਰਟੀ ਕਰੋ ਬਾਈ, ਵਧੀਆ ਬੱਚਿਆਂ ਦੀ ਖੁਸ਼ੀ ਹੁੰਦੀ ਹੈ ਜੀ। ਚੱਲੀਆਂ ਜੀ ਹੁਣ ਸਕੂਟਰੀ ਲੈ ਕੇ ਆਪਣਾ ਦੋਨੋਂ। ਇਹ ਮੇਰੇ ਦੋਨੋਂ ਹੀ ਫਰੈਂਡਸ ਨੇ, ਤੇ ਜਿਹੜੀ ਪਿੱਛੇ ਉਹ ਮੇਰੇ ਨਾਲ ਪੜ੍ਹਦੀ ਹੁੰਦੀ ਸੀ ਇਹ ਵਾਲੀ। ਗਗਨ, ਹੈਲੋ ਕਰ ਦੇ। ਗਗਨ, ਹੈਲੋ। ਇਹ ਮੇਰੇ ਨਾਲ ਪੜ੍ਹਦੀ ਸੀ, ਇਹ ਸਾਤੋਂ ਪਿੱਛੇ ਸੀਗੀ, ਛੋਟੀ ਕਲਾਸ ਸੀਗੀ, ਇਹ ਸਾਤੋਂ ਛੋਟੀ ਆ। ਦੰਦ। ਤੇ ਮੈਂ ਤਾਂ ਤੁਹਾਨੂੰ ਦਿਖਾਉਣ ਆਈ ਸੀ ਉੱਤੇ ਜੀ, ਇਹ ਵਾਲਾ ਜੋ ਕੰਮ ਚੱਲਦਾ ਵਾ, ਮੈਂ ਤੁਹਾਨੂੰ ਦਿਖਾਉਣ ਆਈ ਸੀ। ਆ ਵੀ ਸਾਡਾ ਘਰ ਆ ਜੀ। ਮੈਂ ਬਲੌਗ 'ਚ ਨਾ ਪਹਿਲਾਂ ਮੈਂ ਲਾਈਵ 'ਚ ਦਿਖਾਇਆ ਸੀਗਾ, ਫਿਰ ਲਾਈਵ ਦੇ ਵਿੱਚ ਇੰਨਾ ਨਾ ਰੇਂਜ ਘੱਟ ਗਈ ਸੀਗੀ, ਤਾਂ ਕਰਕੇ ਮੈਨੂੰ ਬਲੌਗ ਸ਼ੂਟ ਕਰਨਾ ਪਿਆ। ਇਸੇ ਕਰਕੇ ਆ ਸਾਰੀ ਸਾਡੀ ਉਹ ਜਗ੍ਹਾ ਹੈ ਜੀ, ਉਹ ਪਿੱਛੇ ਤੱਕ। ਤੇ ਆਹ ਦੇਖੋ ਜਿਹੜਾ ਹੁਣ ਬਣ ਰਿਹਾ ਹੈ, ਜੰਗਲਾ ਤਾਂ ਬਣ ਚੁੱਕਿਆ ਆਲਰੇਡੀ ਆਹ ਵਾਲਾ, ਤੇ ਉੱਤੇ ਆਹ ਰੂਮ ਆ। ਤੇ ਚੱਲਦੇ ਆ ਨੀਚੇ ਨੂੰ। ਬਾਕੀ ਜੀ ਆ ਸਾਰੀ ਜਗ੍ਹਾ ਚੱਕ ਦੇਣੀ ਅਸੀਂ ਬਾਅਦ ਵਿੱਚ, ਇਹ ਸਿਰਫ ਹੁਣ ਯੂਜ਼ ਲਈ ਰੱਖੀ ਹੋਈ ਹੈ। ਜਦੋਂ ਤਿਆਰ ਹੋ ਗਿਆ ਨਾ ਮਕਾਨ ਸਾਰਾ ਹੀ, ਫਿਰ ਆ ਸਾਰੀਆਂ ਟੀਨਾਂ ਵਗੈਰਾ ਜੋ ਵੀ ਆ ਸਾਰਾ ਅਟਰਮ ਪਟਰਮ ਚੱਕ ਦੇਣਾ, ਸਭ ਕੁਝ ਖਾਲੀ ਵਿਹੜਾ ਕਰ ਦਾਂਗੇ। ਤੇ ਠੀਕ ਹੈ ਜੀ, ਮਿਲਦੇ ਤੁਹਾਨੂੰ ਬਾਅਦ। ਸੀ ਜੀ ਮੈਂ ਮੱਝਾਂ ਵੱਲ ਦੇਖਣ, ਮੰਮਾ ਆਏ ਆ ਮੱਝਾਂ ਚੋਣ, ਤੇ ਨਾ ਮੈਂ ਇਹ ਦੇਖਣ ਆਈ ਸੀ, ਮੈਂ ਤੁਹਾਨੂੰ ਦਿਖਾਉਣਾ ਸੀ ਵੀ ਸਾਡਾ ਘਰ ਨਾ ਇੱਧਰ ਪਿੱਛੇ ਪਿੰਡ ਦੇ ਵਿੱਚ ਜਾ ਕੇ ਲੱਗ ਜਾਂਦਾ ਨਾਲ ਗੱਬੇ ਪਿੰਡ ਦੇ। ਦੇਖ ਲਓ, ਸਾਡਾ ਫਰੰਟ ਤਾਂ ਉੱਧਰ ਆ, ਤੇ ਇੱਧਰ ਤੋਂ ਨਾ ਪਿੱਛੇ ਤੋਂ ਅਸੀਂ ਪਿੰਡ ਦੇ ਗੱਬੇ ਆ ਗਏ ਸੈਂਟਰ 'ਚ। ਇੱਥੇ ਦੇਖੋ ਗਲੀਆਂ ਕਿੰਨੀਆਂ ਛੋਟੀਆਂ ਛੋਟੀਆਂ, ਅੱਗੇ ਵੀ ਜਾ ਕੇ ਦਿਖਾਉਣੀ ਆ ਤੁਹਾਨੂੰ, ਬਿਲਕੁਲ ਛੋਟੀ ਛੋਟੀਆਂ ਗਲੀਆਂ ਜਿਨ੍ਹਾਂ 'ਚ ਨੂੰ ਬੰਦਾ ਬਾਈਕ ਲੈ ਕੇ ਵੀ ਬੜੀ ਮੁਸ਼ਕਿਲ ਨਾਲ ਲੰਘਦਾ।
ਦੇਖੋ ਕਿੰਨੀ ਟਾਈਟ ਗਲੀ ਆ। ਆਹ ਤਾਂ ਬਿਲਕੁਲ ਹੈ ਹੀ ਨਹੀਂ, ਨਾ ਮਾਤਰ ਆ। ਤੇ ਇੱਥੇ ਤੋਂ ਵੀ ਅਸੀਂ ਆਪਣੇ ਘਰ 'ਚ ਐਂਟਰੀ ਕਰ ਸਕਦੇ ਹਾਂ ਪਿੰਡ ਦੇ ਵਿੱਚ ਨੂੰ। ਇੱਥੇ ਨੂੰ ਨਾ ਸ਼ਾਪ ਵੀ ਆ ਸਾਡੀ ਕੋਲ ਹੀ, ਤੁਹਾਨੂੰ ਉਹ ਵੀ ਦਿਖਾਨੀ ਆ। ਆਹ ਸਾਹਮਣੇ ਸ਼ਾਪ ਆ ਕਿੱਥੇ, ਜੋ ਘਰ ਦੇ ਕੋਲ ਹੀ ਆ ਸਾਡੇ ਪਿੱਛੇ। ਅਸੀਂ ਇੱਥੇ ਤੋਂ ਅਗਰ ਕੁਛ ਲੈਣਾ ਹੁੰਦਾ ਬੱਚਿਆਂ ਨੇ ਨਾ, ਤਾਂ ਕੋਲ ਹੀ ਆ ਸ਼ਾਪ। ਆਹ ਦੇਖੋ, ਇਸ ਤਰ੍ਹਾਂ ਸ਼ਾਪ ਆ। ਉਹ ਅੰਕਲ ਸੁੱਤੇ ਪਏ ਨੇ। ਇਹ ਅੰਕਲ ਕੱਪੜੇ ਵੀ ਸਟਿਚ ਕਰਦੇ ਨੇ। ਤੇ ਚੱਲਦੇ ਆਂ ਘਰ ਨੂੰ। ਤੁਸੀਂ ਦੱਸਿਓ ਕਮੈਂਟ ਕਰਕੇ ਸਾਡੇ ਪਿੰਡ ਦੀਆਂ ਗਲੀਆਂ ਕਿੱਦਾਂ ਲੱਗੀਆਂ ਤੁਹਾਨੂੰ, ਛੋਟੀ ਛੋਟੀਆਂ, ਬਿਲਕੁਲ ਛੋਟੀ ਛੋਟੀਆਂ ਗਲੀਆਂ। ਇਹ ਪਿੰਡ ਦੇ ਜਿਹੜੇ ਅੰਦਰ ਰਹਿੰਦੇ ਹੋਣੇ, ਕਿੰਨੀ ਪ੍ਰੋਬਲਮ ਆਉਂਦੀ ਹੋਣੀ ਉਹਨਾਂ ਨੂੰ ਤਾਂ ਨਾ। ਪਰ ਫਿਰ ਵੀ ਕਿੰਨੀ ਮੁਸ਼ਕਿਲ ਹੈ, ਇੰਨੀ ਇੰਨੀ ਗਲੀ 'ਚ ਘਰ ਆ, ਸਾਹ ਘੁੱਟਦਾ ਦੇਖ ਕੇ ਗਲੀ ਨੂੰ ਵੀ, ਪਤਾ ਨਹੀਂ ਕਿਵੇਂ ਰਹਿੰਦੇ ਹੋਣੇ ਉੱਥੇ ਇਹ। ਤੇ ਜੀ ਮਿਲਦੇ ਆ ਤੁਹਾਨੂੰ ਬਾਅਦ ਵਿੱਚ।
ਨਹੀਂ, ਤੂੰ ਨਹੀਂ ਹੈਗਾ ਬੱਚਾ ਸਾਡਾ, ਪਰਾਂ ਦੇ ਹਟ, ਹਟ ਬਸ। ਤੂੰ ਨਹੀਂ ਹੈਗਾ ਬੱਚਾ ਸਾਡਾ ਕਾਲੂ, ਤੂੰ ਆ ਸਾਡਾ, ਤੈਨੂੰ ਅਸੀਂ ਰੱਖ ਲੈਣਾ, ਤੈਨੂੰ ਰੱਖਣਾ ਸੀ ਕਾਲੂ, ਤੂੰ ਸਾਊ ਬੱਚਾ ਹੈ, ਤੈਨੂੰ ਅਸੀਂ ਰੱਖ ਲੈਣਾ। ਇਹ ਗੱਬਰ ਨੂੰ ਨਹੀਂ ਅਸੀਂ ਰੱਖਣਾ। ਆ ਦੇਖੋ, ਗੱਬਰ ਗੁੱਸੇ ਹੁੰਦਾ ਵੀ ਇਹਨੂੰ ਹੱਥ ਨਾ ਲਾ, ਮੈਨੂੰ ਹੱਥ ਲਾ। ਉਹਨੂੰ ਵੱਢਦਾ ਵੀ ਨਹੀਂ ਪ੍ਰੋਪਰ, ਕਿਉਂਕਿ ਉਹਦਾ ਦੋਸਤ ਆ। ਉਹਨੂੰ ਬਸ ਐਂ ਦੰਦ ਮਾਰੀ ਜਾਂਦਾ ਵੀ ਪਿੱਛੇ ਰਹਿ, ਡਰਾਉਂਦਾ ਆਪਣੀ ਜਾਨ। ਕਾਲੂ ਤੂੰ ਆ ਜਾ। ਉਹ ਕਾਲੂ, ਤੂੰ ਸਾਡੇ ਘਰੇ ਰਹੇਗਾ? ਤੈਨੂੰ ਰੱਖ ਲਈਏ ਅਸੀਂ? ਗੱਬਰ ਨੂੰ ਭੇਜ ਦਈਏ? ਭੇਜ ਦਈਏ ਗੱਬਰ ਨੂੰ? ਤੈਨੂੰ ਰੱਖ ਲਈਏ ਘਰੇ ਅਸੀਂ? ਹੈਂ, ਗੱਬਰ ਨੂੰ ਭੇਜ ਦਈਏ? ਜਦ ਉਹਦੇ ਬੁਰਕ ਮਾਰਦਾ ਵੀ ਇਹਨੂੰ ਨਾ ਛੇੜ। ਇਹਨੂੰ ਗੁੱਸਾ ਲੱਗਦਾ ਤੈਨੂੰ? ਗੁੱਸਾ ਲੱਗਦਾ ਤੈਨੂੰ? ਹੈਂ, ਤੈਨੂੰ ਗੁੱਸਾ ਲੱਗਦਾ? ਤੈਨੂੰ ਗੁੱਸਾ ਲੱਗਦਾ?
ਹਾਂਜੀ, ਤੁਸੀਂ ਮੈਨੂੰ ਸਾਰਿਆਂ ਨੇ ਕਮੈਂਟ ਕਰਕੇ ਪੁੱਛਿਆ ਸੀਗਾ ਵੀ ਸੂਟਾਂ ਦਾ ਰੇਟ ਦੱਸੋ ਵੀ ਕੀ ਆ। ਉਸ ਦਿਨ ਮੈਂ ਭੁੱਲ ਗਈ ਸੀਗੀ ਦੱਸਣਾ ਤੇ ਅੱਜ ਦੱਸ ਰਹੀ ਹਾਂ। ਜਿਹੜਾ ਇਹ ਵਾਲਾ ਸੂਟ ਆ ਲਾਈਟ ਕਲਰ ਦਾ, ਇਹ 1095 ਦਾ ਤੇ ਇਹ ਵਾਲਾ 1075 ਦਾ, ਮਤਲਬ 1100-1100 ਦੇ ਸੂਟ ਲਾ ਲਓ ਤੁਸੀਂ ਦੋਨੋਂ ਹੀ, ਥੋੜਾ ਥੋੜਾ ਹੀ ਫਰਕ ਆ। ਤੇ ਜਿਹੜਾ ਇਹ ਵਾਲਾ ਸੂਟ ਆ, ਇਹ ਹੈਗਾ 1325 ਦਾ। ਮਤਲਬ ਠੀਕ ਆ ਰੇਟ, ਬਹੁਤ ਵਧੀਆ ਨੇ। ਕਾਟਨ ਦੇ ਸੂਟ ਆਪਾਂ ਨੂੰ 1000 ਰੁਪਏ ਚ ਮਿਲ ਰਹੇ ਆ, ਉਹ ਵੀ ਵਧੀਆ ਬੁਟੀਕ ਸਟਾਈਲ। ਹੋਰ ਕੀ ਚਾਹੀਦਾ? ਨਹੀਂ 1500 ਹਨਾ, 1600 ਜਾਂ 1700 ਤੱਕ ਦਿੰਦੇ ਨੇ ਸਭ। ਇਹ ਸੇਲ ਪ੍ਰਾਈਸ ਉਹਨਾਂ ਨੇ ਮਤਲਬ ਸੇਲ ਰੱਖੇ ਹੋਏ ਨੇ ਔਰ ਘੱਟ ਰੇਟ ਰੱਖੇ ਹੋਏ ਨੇ। ਹਰੇਕ ਸੂਟ ਇੱਕ ਇੱਕ ਪੀਸ ਹੁੰਦਾ ਉਹਨਾਂ ਕੋਲ, ਮਤਲਬ ਦੋ ਤੇ ਤਿੰਨ ਤਿੰਨ ਪੀਸ ਹੁੰਨੇ ਇਹਦੇ ਨਾਲ ਦੇ ਵੀ। ਤੁਸੀਂ ਵੀ ਜਾ ਕੇ ਲੈ ਸਕਦੇ ਆ। ਠੀਕ ਹੈ ਜੀ, ਮਿਲਦੇ ਆ ਫਿਰ, ਬਾਏ ਜੀ।
ਅੱਜ ਨਾ ਅਸੀਂ ਜੀ ਆਲੂਆਂ ਦੇ ਪਰੌਂਠੇ ਬਣਾਏ ਸੀਗੇ ਸਵੇਰੇ ਤੇ ਆਲੂ ਬਚ ਗਏ ਸੀਗੇ। ਹੁਣ ਮੈਂ ਚਾਹ ਦੇਣ ਲੱਗੀ ਸੀ ਬੱਚਿਆਂ ਨੂੰ, ਬਣਾਈ ਸੀ ਤੇ ਜੋ ਆਲੂ ਬਚੇ ਹੋਏ ਸੀਗੇ, Barleen ਕਹਿੰਦੀ ਮੈਨੂੰ ਟਿੱਕੀਆਂ ਬਣਾ ਕੇ ਖਿਲਾ। ਤੇ ਆਹ ਦੇਖੋ ਜੀ, ਮੈਂ ਟਿੱਕੀ ਬਣਾਉਣ ਲੱਗੀ ਆ ਹੁਣ ਤੇ ਬਣ ਰਹੀ ਆ।
ਹਾਲੇ ਤਾਂ ਧਰੀਆਂ ਹੀ ਆ, ਹਾਲੇ ਤਾਂ ਪਾਸਾ ਚੇਂਜ ਕਰਾਂਗੇ ਥੋੜਾ ਬਰਾਊਨ ਹੋਏ ਤੇ ਬਾਅਦ। ਮੈਂ ਕਿਹਾ ਆਲੂ ਬਚੇ ਹੋਏ ਆ, ਪਰੌਂਠੇ ਤਾਂ ਖਾਏ ਲਏ ਸੀਗੇ, ਚਲੋ ਟਿੱਕੇ ਹੀ ਬਣਾ ਕੇ ਖਾ ਲੈਂਦੇ, ਨਾਲੇ ਮੰਮਾ ਨੂੰ ਬਣਾ ਕੇ ਖਿਲਾ ਦਿੰਦੇ ਆ। ਮੰਮਾ ਬੈਠੀ ਵੇਟ ਕਰਦੀ ਵੀ ਕਦ ਬਣੂਗੀ, ਤੇ ਐਮੀ ਵੀ ਬੈਠਾ ਵੇਟ ਕਰਦਾ। ਤੇ ਜੀ ਅੱਜ ਰੇਤਾ ਹੋਰ ਮੰਗਾਇਆ, ਆ ਗਿਆ ਰੇਤਾ ਵੀ, ਕਿਉਂਕਿ ਲਪਾਈ ਕਰਨੀ ਆ। ਨੀਲਾ ਰੇਤਾ, ਨੀਲੇ ਰੰਗ ਦਾ, ਨੀਲਾ ਰੇਤਾ ਕਹਿੰਦੇ ਇਹਨੂੰ, ਨੀਲੇ ਰੰਗ ਦਾ ਨਹੀਂ ਹੁੰਦਾ, ਲਪਾਈ ਵਾਲਾ ਰੇਤਾ। ਉਹ ਪਹਿਲਾਂ ਹੁਣੇ ਹੀ ਆ ਕੇ ਗਏ ਆ, ਹਲੇ ਤੁਹਾਨੂੰ ਦਿਖਾਉਣੀ ਆ ਬਾਹਰ। ਕੰਮ ਪੂਰਾ ਚੱਲਦਾ, ਲੱਗੇ ਹੋਏ ਆ ਉੱਤੇ, ਤਿਆਰੀ ਆ। ਤੇ ਅੱਜ ਨਾ Barleen ਇੱਥੇ ਸਲਿੱਪ ਕਰਕੇ ਗਿਰ ਗਈ ਹੁਣ, ਕਿਉਂਕਿ ਜਿਹੜਾ ਪਾਣੀ ਦਿੰਦੇ ਨਾ ਮਿਸਤਰੀ ਉੱਪਰ ਵਾਸਤੇ, ਇਹਨਾਂ ਨੇ ਪਾਣੀ ਪਾਈਪ ਲਾਇਆ, ਵਿਚਾਰੀ ਸਲਿੱਪ ਕਰਕੇ ਗਿਰ ਗਈ ਤਿਲਕ ਕੇ। ਐਮੀ ਦਾ ਮਜ਼ਾਕ ਉਡਾਈ ਜਾਂਦਾ। ਆਹ ਰੇਤਾ ਸੀ ਫਿਰ ਅੰਦਰ ਹੀ ਢੇਰੀ ਕਰਵਾ ਲਿਆ ਸੀਗਾ। ਗੱਬਰ ਸਿੰਘ ਕਿੱਧਰ ਆ ਫਿਰ? ਆ ਜਾ, ਆ ਜਾ ਕਾਕੇ। ਗੱਬਰ ਵੀ ਬਾਹਰ ਖੜਾ ਵੇਟ ਕਰਦਾ ਆਪਣੇ ਦੋਸਤਾਂ ਦੀ, ਉਹ ਇਕੱਠੇ ਹੋਣ ਲੱਗੇ ਹੋਏ ਆ ਨਾ, ਹੁਣ ਸ਼ਾਮ ਦੇ ਟਾਈਮ ਖੇਲਣਾ ਹੁੰਦਾ ਇਹਨਾਂ ਨੇ ਆਪਣਾ। ਤੇ ਮਿਲਦੇ ਆ ਤੁਹਾਨੂੰ ਜੀ ਬਾਅਦ ਵਿੱਚ, ਬਣਾ ਕੇ ਖਾਈਏ ਨੇ ਜੀ। ਅਸੀਂ ਹੁਣ ਟਿੱਕੀਆਂ ਬਣਾ ਲਈਆਂ, ਰੈਡੀ ਆ। ਥੋੜਾ ਜਿਹਾ ਸੀਗਾ, ਚਲੋ ਇੱਕ ਇੱਕ ਕਰਕੇ ਸਾਰਿਆਂ ਨੂੰ ਆ ਜਾਣੀ। ਤੇ ਜੀ ਖਾਣੇ, ਮੰਮਾ ਲੋ ਖਾ ਲੋ। ਤੇ ਜੀ ਬਾਕੀ ਵੀ ਮੈਂ ਬਣਾ ਦਵਾਂ ਜਿਹੜੀਆਂ ਧਰੀਆਂ ਹੋਈਆਂ। ਠੀਕ ਹੈ ਜੀ, ਮਿਲਦੇ ਆ ਫਿਰ।
ਜੀ ਸ਼ਾਮ ਦਾ ਟਾਈਮ ਹੋ ਗਿਆ ਤੇ ਮੈਂ ਇੱਥੇ ਬਲੌਗ the and ਵੀ ਕਰਦੀ ਆ। ਮਿਲਾਂਗੇ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ।
ਤੇ ਬਾਏ ਜੀ ਸਾਰਿਆਂ ਨੂੰ। ਗੱਬਰ ਬਾਏ ਕਰ ਦੇ। ਆਹ ਦੇਖੋ ਜੀ, ਬਾਏ ਕਰ ਰਿਹਾ ਤੁਹਾਨੂੰ। ਗੱਬਰੂ ਬਾਏ ਕਰ ਦੇ ਪੁੱਤ, ਫੋਨ ਚਲਾ ਰਿਹਾ। ਠੀਕ ਹੈ ਜੀ, ਮਿਲਦੇ ਆ, ਬਾਏ ਜੀ। ਤੇ ਹਾਂ ਹਾਂ ਰੁਕੋ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਆ ਕਰੋ ਔਰ ਲਾਈਕ ਜ਼ਰੂਰ ਕਰਿਆ ਕਰੋ। ਹਰੇਕ ਵੀਡੀਓ ਨੂੰ ਤੁਸੀਂ ਫੁੱਲ ਵਾਚ ਕਰਿਆ ਕਰੋ ਔਰ ਕਮੈਂਟ ਵੀ ਜ਼ਰੂਰ ਕਰਿਆ ਕਰੋ। ਮਿਲਾਂਗੇ ਨਵੇਂ ਵਲੌਗ ਦੇ ਨਾਲ। ਬਾਏ ਜੀ।